ਬਖਸ਼ੀ ਸੱਚੇ ਪਾਤਸ਼ਾਹ ਪੰਥ ਵਿੱਚ ਵਿਘਨਾਂ ਦਾ ਨਾਸ਼ ਤੇਰੀ ਭਲੀ ਮਰਜ਼ੀ ਪ੍ਰਕਾਸ਼ ਸੱਚੇ ਪਾਤਸ਼ਾਹ, ਇਸੇ ਖੁਸ਼ੀ ਵਿੱਚ ਗੁਰਦੁਆਰਾ ਪ੍ਰਸ਼ਾਦ ਆਖਾ ਜੀ। ਗੁਰਦੁਆਰਾ ਪ੍ਰਸ਼ਾਦ ਸਾਧ ਕੇ ਵਰਤਦੇ ਸਤਿ ਸ੍ਰੀ ਅਕਾਲ, ਸਤਿਨਾਮ ਸ੍ਰੀ ਵਾਹਿਗੁਰੂ ਜੀ ਗੁਰੂ ਨਾਨਕ।
ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਫਤਿਹ। ਦੇਖੋ ਜੀ, ਸਾਰੀ ਪੰਚਾਇਤ ਪੂਰੇ ਮਨ ਧਨ ਨਾਲ ਸੇਵਾ ਕਰਨ ਲੱਗੇ ਆ। ਕੰਮ ਅੱਜ ਕਮਿਊਨਿਟੀ ਸੈਂਟਰ ਦਾ ਸ਼ੁਰੂ ਹੋ ਗਿਆ ਜੀ। ਸਾਰੇ ਨਗਰ ਨੂੰ ਲੱਖ ਲੱਖ ਮੁਬਾਰਕਾਂ ਜੀ। ਤੇ ਕਮਿਊਨਿਟੀ ਸੈਂਟਰ ਦਾ ਕੰਮ ਸ਼ੁਰੂ ਹੋਣ ਲੱਗਿਆ ਜੀ। ਦੇਖੋ, ਸਾਰੇ ਮੈਂਬਰ, ਸਰਪੰਚ ਸਾਹਿਬ ਵਿੱਚੇ ਸਾਰੀ ਸੰਗਤ ਸਾਰੇ ਲੱਗੇ ਆ। ਦੇਖੋ ਜੀ, ਸਾਰੇ ਸੇਵਾ ਤੇ ਲੱਗੇ ਹੋਏ ਆ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇ ਪਿਆਰਿਓ, ਜਨ ਜਨ ਘਰ ਦਾ ਪਿੱਲਰ ਸਾਰੇ ਖੜੇ ਹੋ ਗਏ ਆ। ਟੋਟਲੀ ਟੋਟਲੀ ਪਿੱਲਰ ਸਾਰੇ ਖੜੇ ਹੋ ਗਏ। ਹੁਣ ਇਹਦੇ ਉੱਪਰ ਲੈਂਟਰ ਪਾਣਾ। ਹੁਣ ਆਪਣੇ ਸਾਰੇ ਵੀਰਾਂ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ ਇਹ ਲੈਂਟਰ ਪੈਣਾ ਭਾਈ। ਸਾਰਿਆਂ ਨੇ ਵੱਧ ਚੜ ਕੇ ਹਿੱਸਾ ਪਾਣਾ ਇਹਦੇ ਵਿੱਚ। ਘੱਟੋ ਘੱਟ ਥੱਲੇ ਲੈਂਟਰ ਦਾ ਆਪਣਾ ਪੰਜ ਛੇ ਲੱਖ ਰੁਪਏ ਦਾ ਪ੍ਰੋਜੈਕਟ ਆ। ਸਾਰਿਆਂ ਨੇ ਕਿਰਪਾ ਕਰਨੀ ਆ ਵੱਧ ਤੋਂ ਵੱਧ। ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੇ ਪਿਆਰਿਓ, ਲੈਂਟਰ ਤੱਕ ਆਪਣਾ ਲੈਵਲ ਹੋ ਗਿਆ ਪੂਰਾ ਇਹ। ਹੁਣ ਲੈਂਟਰ ਦੀ ਕਮੀ ਆ। ਕਿਰਪਾ ਕਰੋ, ਸਾਰੇ ਵੀਰਾਂ ਨੂੰ ਬੇਨਤੀ ਆ, ਵੱਧ ਚੜ ਕੇ ਭਾਈ ਹਿੱਸਾ ਪਾਓ ਤੇ ਆਪਾਂ ਲੈਂਟਰ ਪਾ ਸਕੀਏ, ਜਿਹੜਾ ਆਪਣੇ ਸਾਰੇ ਪਿੰਡ ਦੇ ਕੰਮ ਆ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।